ਲਓ ਜੀ, ਕੰਮ ਲੱਗੇ ਪਏ ਆ ਅੱਜ। ਆ ਸਾਰੇ ਮੋਟਰਾਂ ਤਿਆਰ ਕਰਨੇ, ਉਹ ਕਰਨੇ ਆ। ਆ ਬੀਲੇ ਵਾਲੇ ਨੂੰ ਅੱਜ ਲੈ ਕੇ ਆਏ ਆਂਗੇ, ਤੇਲ ਪਾਉਂਦਾ ਹੈਗਾ ਸੁਪਰ ਸਪਲੈਂਡਰ 'ਚ। ਬਾਈ ਤੜਕੇ ਦੇ ਲੱਗੇ ਪਏ ਆ, ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਪੁੱਛ ਕੇ ਦੇਖੋ ਇਹਨੂੰ, ਕਿਰੀ ਬੁਰਾ ਹਾਲ ਕੀਤਾ ਸਾਡਾ।
ਅੱਜ ਤਾਂ ਪੁੱਛੋ ਨਾ, ਸਵੇਰ ਦਾ ਧੂਆਂ ਕੱਢਿਆ ਪਿਆ ਤੂੰ ਤਾਂ ਹੰਬਾਤਾ ਅੱਜ ਯਾਰ।
ਅੱਜ ਧੂਆਂ ਕੱਢਿਆ ਪਿਆ ਮੁੰਡਾ, ਕਹਿੰਦਾ ਬੁਰਾ ਹਾਲ ਕੀਤਾ ਪਿਆ ਬਾਈ ਯਾਰ ਅੱਜ। ਅੱਜ ਮੈਂ ਮਾਈਕ ਹਟਾਉਣ ਲੱਗਿਆ ਵੀਰੇ, ਠੀਕ ਆ? ਮਾਈਕ ਨਾਲ ਪਤਾ ਕੀ, ਓਏ ਓਏ ਤੇਲ ਡੁੱਲੀ ਜਾਂਦਾ ਬੋਲੇ ਇੱਧਰ।
ਉੱਚਾ ਸੀਗਾ।
ਉੱਚਾ ਸੀਗਾ ਥੋੜਾ ਜਿਹਾ। ਚਲੋ ਮੈਂ ਮਾਈਕ ਹਟਾਉਣ ਲੱਗਿਆ, ਇਹਦੇ ਨਾਲ ਇਹਦੀ ਆਵਾਜ਼ ਵੀ ਸਹੀ ਆਊਗੀ, ਨਹੀਂ ਮੇਰੀ ਆਵਾਜ਼ ਹੀ ਸੁਣੀ ਜਾਊਗੀ ਸਾਰਿਆਂ ਨੂੰ। ਹੁਣ ਮੈਂ ਮਾਈਕ ਹਟਾਇਆਗਾ। ਮਾਈਕ ਹਟਾਉਣ ਦਾ ਕਾਰਨ ਕੀ ਹੈਗਾ ਸੀਗਾ, ਸਾਹਮਣੇ ਵਾਲੇ ਦੀ ਆਵਾਜ਼ ਨਹੀਂ ਆਉਂਦੀ ਹੈਗੀ, ਹੁਣ ਉਹਦੀ ਆਵਾਜ਼ ਫੁੱਲ ਆਊਗੀ, ਨਹੀਂ ਮੇਰੀ ਸੁਣੀ ਜਾਂਦੀ ਰਹਿੰਦੀ ਆਵਾਜ਼ ਵਿੱਚ।
ਲਾਈ ਆ ਆ ਇੰਡੀਕੇਟਰ ਵਾਲੀ ਤਾਰ, ਇੱਕ ਆ ਇੰਡੀਕੇਟਰ ਵਾਲੀ ਤਾਰ।
ਇਹਦੀਆਂ ਪੁੱਛਾਂ ਲਾਉਣੀਆਂ ਨੇ,
ਉਹ ਤਾਰਾਂ ਤੂੰ ਹੀ ਆ ਕੇ ਪਾਲੀਆਂ।
ਬਾਅਦ ਤਾਰਾਂ ਮੈਂ ਆਪੇ ਪਾ ਲੂੰ, ਬਸ ਉਹ ਕਰ ਦੇ।
ਤਾਰਾਂ ਤੇ ਇਹ ਪਾਲੂਗਾ ਕਿਹੜਾ ਆ ਵੀ ਖੋਲ ਕੇ ਨਾ ਰਬੜ ਜੀ ਸਿੱਟਦੇ ਸਮਾਂ ਦੀ ਇਹਦੀ। ਸਾਡੇ ਆਉਂਦੇ ਨੂੰ ਬਸ ਤੁਸੀਂ ਤਿਆਰੀ ਕਰੋ, ਤਾਂ ਆ ਕੇ ਸਮਾਨ ਲੈ ਕੇ। ਚੱਲ ਵੀ ਮੁੰਡਾ ਚੱਕ ਮੋਟਰਸਾਈਕਲ, ਰੁਮਾਲ ਰੱਖੀਏ ਮੋਢੇ ਤੇ, ਗਰਮੀ ਬਹੁਤ ਜ਼ਿਆਦਾ ਹੈ, ਗਰਦਨ ਕਹਿੰਦੇ ਕਾਲੀ ਹੋ ਜਾਂਦੀ ਹੈ ਕਾਲੀ। ਐ ਜੀ ਹੁਣ ਚੱਲਦੇ ਆਪਾਂ ਬਾਜ਼ਾਰ, ਮੋਟਰਸਾਈਕਲ ਸਾਰੇ ਤਿਆਰ ਕਰਨ ਵਾਲੇ ਖੜੇ ਆ। ਕੱਲ ਨੂੰ ਆਪਾਂ ਆਹ ਡੌ ਡਿਸਕਵਰ, ਸੌਰੀ ਵੋਲਟ ਨੂੰ ਛੱਡ ਦਿੱਤਾ ਆਪਦਾ ਹੈਗਾ, ਡਿਸਕਵਰ ਖੋਲਾਂਗੇ ਕੱਲ ਨੂੰ ਆਪਾਂ। ਐਕਟਿਵਾ ਦਾ ਹੀ ਪਤਾ ਅੱਜ ਵੇਚ ਹੀ ਦਈਏ, ਐਕਟਿਵਾ ਨੂੰ ਗਾਹਕ ਲੱਗੇ ਹੋਏ ਆਪਣੀ ਨੂੰ।
ਤੇਰਾ ਮਾਰ ਦੂੰ,
ਹਾਂ ਤੇਰਾਂ ਮਾਡਲ ਐਕਟਿਵਾ ਚਲਾਈ ਚਲੂਈ ਚ ਸੋਹਣੀ ਆ ਗਈ।
ਦੇਖੋ ਮਾੜਾ ਸਰ
ਸੈਲਫ ਜੀ ਚੱਲਦੀ ਨਹੀਂ ਕਰ ਸਕਦੇ ਆਪਾਂ ਇਹਦੀ।
ਕਰ ਦਾਂਗੇ। ਹਾਂ ਹਾਂ ਬੈਜਰ ਖੋਲ।
ਹਾਂ ਹਾਂ ਬੈਜਰ ਖੋਲ ਲੈ ਕੋਈ ਨਾ। ਚਲੋ ਜੀ ਚੱਲੀਏ। ਕੀ ਕਰੇਗਾ ਤੂੰ?
ਸੋਮਵਾਰ ਨੂੰ ਵਿਆਹ ਜਾਣਾ, ਪੂਰਾ ਤਿਆਰ ਹੋ ਕੇ ਆਉਂਗਾ।
ਇੱਕ ਸਾਰਾ ਦਿਨ ਆਉਂਦਾ ਨਹੀਂ ਹਨਾ।
ਜਮਾਂ ਨੇ ਚਿੱਟਾ ਕੁੜਤਾ ਪਜਾਮਾ ਪਾ ਕੇ ਆਉਂਗਾ, ਬੂਟ ਬਾਟ ਪਾਏ ਹੋਣਗੇ ਨਾ, ਰਕਾਬੀ ਸੱਚ ਹੋਰ ਹਨਾ ਬਾਈ।
ਹੂੰ ਕੰਮ ਕਰਨ ਦੇ ਕੋਈ ਲੱਛਣ ਨਹੀਂ ਇਹਦੇ।
ਫੋਟੋ ਪੰਦਰਾਂ ਫਰਵਰੀ ਫੋਟੋ ਖਿੱਚੀ ਨਾ, ਕਾ- ਸਾਰਾ ਉੱਤੇ ਕਰ ਦੇਣਾ।
ਗਰਮੀ ਦੇ ਵਿੱਚ ਲੈ ਵਿਆਹ ਜਾਊਗਾ ਹੁਣੇ ਫੁੱਲ ਗਰਮੀ 'ਚ, ਭਿੱਜਦਾ ਹੋਇਆ ਗੋਲ ਗੱਪੇ ਖਾਊਗਾ ਉੱਥੇ, ਗੁਲਾਬ ਜਾਮਣ ਖਾਇਆ ਕਰੂ ਪਹਿਲਾਂ, ਨਮਕੀਨ ਹੋ ਜਾ ਕਰੂਗੀ।
ਨਹੀਂ ਟਿੱਕੀ
ਇੱਕ ਮਿੰਟ ਉਸਤਾਦ ਜੀ, ਮੇਲੇ ਦੇ ਅਮਰੂਦਾਂ ਨੂੰ ਕੌਣ ਪੁੱਛਦਾ ਹੁੰਦਾ?
ਹਾਂ
ਬੱਲੇ ਉਹ ਤੇਰੇ ਪਤਾ ਕਿੰਨੀ ਚੜਾਈ ਉਤਰੇ ਯਾਰ ਦੀ ਵਿਚੋਲਾ ਮੈਂ ਯਾਰ।
ਲੈ ਪਟਿਆ ਪਟਿਆਲੇ ਪਟਿਆ
ਵਿਚੋਲਾ ਤੂੰ ਕਿਹੜੇ ਪਾਸੇ ਹੋ ਗਿਆ? ਮੂੰਹ ਤੇ ਤੇਰੇ ਦਾੜੀ ਨਹੀਂ ਹੈਗੀ, ਛਾਂਪ ਦਿਖਾ ਵਿਚੋਲੇ ਵੱਡੇ ਦੀ।
ਹਾਂ, ਚਾਬੀ ਸੀ ਉਹਨੇ ਜਾਂਦੀ ਦੀ ਬਈ।
ਪਟਿਆਲੇ ਵਾਲੇ ਮਹਾਰਾਜ ਦੇ ਮੁੰਡੇ ਦਾ ਵਿਆਹ ਗਾ ਦੀ, ਪਟਿਆਲੇ ਵਾਲੇ ਮਹਾਰਾਜ ਦਾ ਵਿਆਹ।
ਹੈਂ
ਨਾ ਉਹ ਸੌ ਬੜਾ ਤਕੜਾ ਵਿਆਹ ਗਾ।
ਹਾਂ
ਠੰਡਾ ਕਿਹੜੀ ਪਾਸ ਤੇ ਵਿਆਹ ਉਹ ਸਿੰਮੀ ਪਾਸ ਤੇ ਕਿਹੜੇ ਤੇ ਵਿਆਹ ਗਾ ਬਈ।
ਆ ਦੇਖੋ ਸਰ,
ਪੜਾਕੇ ਪਾਉਣੇ ਜਾਂਦੇ ਆ ਬਈ।
ਇਹ ਬਸ ਪਾ ਦੋ ਪੈਸਟਣ ਪੁਸਟਣ ਜੇ ਘੁਮਾ ਦੋਗੇ ਸਾਰੇ।
ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਉਹ ਦਾਦੀ ਗੁੱਟੀ ਕਿੱਥੇ ਓਏ? ਕਿੱਥੇ ਓਏ?
ਹਾਂਜੀ ਮਿੱਤਰੋ, ਉਦੋਂ ਵੀਡੀਓ ਬਣਾਉਣਾ ਭੁੱਲ ਗਏ ਸੀ। ਵਿਸ਼ਾਲ ਮਾਲ ਦੇ ਵਿੱਚ ਗਏ ਸੀਗੇ, ਜਿਹੜਾ ਆਪਣੇ ਬਰਨਾਲੇ ਬਣਿਆ ਹੋਇਆ, ਉੱਥੇ ਇੱਕ ਆਹ ਸ਼ੈਡੋ ਲਿਆਂਦੀ ਹੈ ਜਿੰਮ ਵਾਸਤੇ, ਤੇ ਇਹਦੀ ਲੋੜ ਸੀਗੀ, ਆਪਣੇ ਕੋਲ ਇੱਕੋ ਹੀ ਸੀਗੀ। ਫਿਰ ਐਂ ਨਾ ਤੁਹਾਨੂੰ ਪਤਾ ਦਿੱਕਤ ਆਉਂਦੀ ਸੀਗੀ, ਹੁਣ ਆਪਣੇ ਕੋਲ ਦੋ ਹੋ ਗਈਆਂ, ਇੱਕ ਦਿਨ ਇਹ ਵਾਲੀ, ਇੱਕ ਦਿਨ ਉਹ ਵਾਲੀ, ਠੀਕ ਆ। ਤੇ ਹੁਣ ਆਪਾਂ ਉੱਧਰ ਪਹੁੰਚ ਗਏ ਦੁਬਾਰੇ ਕਚਹਿਰੀ ਚੌਂਕ, ਜਿਹੜਾ ਤੁਹਾਨੂੰ ਕਿਹਾ ਸੀਗਾ ਕੱਲ੍ਹ ਆਪਾਂ ਓਡੀ ਤੇ ਆਏ ਸੀ ਜਿੱਥੇ ਖਾਣ ਵਾਸਤੇ ਉਹ ਪ੍ਰੇਮ ਵਾਲੇ ਰੋਲ ਤੇ ਸਾਹਮਣੇ। ਹੁਣ ਚੱਲੇ ਆਪਾਂ ਕਚਹਿਰੀਆਂ ਵਾਲੇ ਪੁਲ ਤੋਂ, ਫਿਰ ਆਪਾਂ ਸਿੱਧਾ ਦੁਕਾਨ ਤੇ।
ਤੇ ਚੱਲ ਕੇ ਬਾਕੀ ਕੰਮ ਫੇਰ ਦੁਬਾਰਾ ਸ਼ੁਰੂ ਕਰਦੇ ਹਾਂ। ਅੱਜ ਪੂਰਾ ਦਿਨ ਬਿਜ਼ੀ ਨਿਕਲਣ ਵਾਲਾ ਹੈਗਾ ਜਿਹੜਾ ਹੁਣ। ਵੈਸੇ ਟਾਈਮ ਤਾਂ ਕਾਫੀ ਹੋ ਗਿਆ, ਸਵੇਰ ਦੇ ਲੱਗੇ ਪਏ ਆ ਅੱਜ ਕੰਮ ਕਰਨ। ਤੇ ਮਾਈਕ ਮੈਂ ਤਾਂ ਨਹੀਂ ਯੂਜ਼ ਕਰਦਾ ਹੈਗਾ, ਤੁਹਾਨੂੰ ਪਤਾ ਜਦੋਂ ਇਕੱਲੀ ਮੇਰੀ ਆਵਾਜ਼ ਹੀ ਆਉਂਦੀ ਰਹਿੰਦੀ ਉਹਦੇ ਵਿੱਚ, ਬਾਕੀ ਕਿਸੇ ਦੀ ਆਵਾਜ਼ ਨਹੀਂ ਆਉਂਦੀ ਸੀਗੀ। ਇਸ ਕਰਕੇ ਮਾਈਕ ਆਪਾਂ ਕਿਹੜਾ ਲਾਇਆ ਨਹੀਂ ਹੈਗਾ। ਹੁਣ ਇਹ ਗੱਡੀ ਲੈਣ ਚੱਲੇ ਆ ਪੰਜਾਬ ਮੋਟਰ ਵਾਲਿਆਂ ਦੇ, ਠੀਕ ਆ ਜੀ। ਤਿੰਨੀ ਫੇਰ ਚੱਲੇ ਆ। ਅੱਜ ਹਫ਼ਤੇ ਤੋਂ ਉੱਤੇ ਹੋ ਗਿਆ, ਆਪਾਂ ਗੱਡੀ ਮੰਗੀ ਨਹੀਂ ਸੀ, ਨਾ ਉਹਨਾਂ ਨੇ ਦਿੱਤੀ। ਕਹਿੰਦੇ ਵੀਰੇ ਰਿਪੇਅਰ ਕਰਕੇ ਫੇਰ ਦੇਵਾਂਗੇ। ਚਲੋ ਚੱਲ ਕੇ ਦੇਖਦੇ ਆ ਗੱਡੀ ਦਾ ਕੀ ਗੱਲਬਾਤ ਆ। ਬਾਈ ਕਹਿੰਦਾ ਸਮਾਨ ਬਹੁਤ ਵਧੀਆ ਪਾ ਪੂਤਾ, ਸਫਾਈ ਸਫੂਈ ਕਰਤੀ, ਜਿੱਦਾਂ ਕਿ ਤੁਹਾਨੂੰ ਨਾਲ ਨਾਲ
ਸਾਡੇ ਬਿੱਲ ਦੇ ਵਿੱਚ ਭਾਗੀਦਾਰ ਬਣੋ, ਸਾਨੂੰ ਗੂਗਲ ਪੇ ਕਰੋ ਸੌ ਸੌ ਦੋ ਸੌ ਸੌ, ਸਾਨੂੰ ਅਰਜੈਂਟ ਲੋੜ ਹੈਗੀ।
ਅਸਲ ਦੇ ਵਿੱਚ ਆਇਆ ਉਹਦੇ ਸਮਾਨ ਬਾਹਲਾ ਪਾਤਾ ਨਾ ਜਿਹੜਾ ਬਾਈ ਨੇ, ਜਿਵੇਂ ਤੁਹਾਨੂੰ ਮੈਂ ਵੀਡੀਓ ਨਾਲ ਨਾਲ ਦਿਖਾ ਦਿੰਦਾ, ਵੀਡੀਓ ਚੈੱਕ ਕਰੋ ਪਹਿਲਾਂ ਤੁਸੀਂ। ਹਾਂਜੀ, ਆ ਗਏ ਆਪਾਂ ਅੱਜ ਗੱਡੀ ਲੈਣਾ ਆਪਦੀ, ਆਪਣੀ i twenty ਆ ਖੜੀ ਆ, ਤਿਆਰ ਕੀਤੀ ਗੱਡੀ। ਸਾਰੀ ਗੱਡੀ ਦਾ ਕੰਮ ਵਗੈਰਾ ਹੋ ਗਿਆ, ਹੁਣ ਓਕੇ ਦੀ ਰਿਪੋਰਟ ਆ। ਲੌਕ ਦੇਖ ਲੈਂਦੇ ਆ, ਲੌਕ ਤਾਂ ਗੱਡੀ ਦਾ ਖੁੱਲ੍ਹਾ ਹੀ ਹੈਗਾ। ਬਾਈ ਨੇ ਗੱਡੀ ਦਾ ਸਾਰਾ ਅੰਦਰੋਂ ਖੋਲ ਖੋਲ ਕੇ ਆ ਪੇਸਟਿੰਗ ਪੂਸਟਿੰਗ ਸੈੱਟ ਕਰਤੀ। ਹੁਣ ਆਪਣੀ ਗੱਡੀ 'ਚ ਕੋਈ ਪਾਣੀ ਜਾਂਦਾ ਬਸ ਓਏ ਪੜਦਾ ਬਣੀ ਪਈ ਆ ਗੱਡੀ, ਖੋਲ ਹੀ ਦੇ ਮਾੜੀ। ਆ ਕੀ ਹੋ ਗਿਆ? ਅੜਕਦਾ ਕੀ ਆ ਓਏ? ਰਬੜ ਅੜਕਦੀ ਆ, ਰਬੜ ਸਹੀ ਨਹੀਂ ਲੱਗੀ। ਆਹ ਰਬੜ ਸਹੀ ਖੋਲੀ ਹੋਊਗੀ ਨਾ ਇਹਨਾਂ ਬਾਈਆਂ ਨੇ ਸਾਰੀ ਇਹ। ਹੂੰ ਕੇਰਾ ਗੱਡੀ 'ਚੋਂ ਪੜਦਾ ਨਿਕਲ ਜਾਂਦੇ ਬਸ, ਟਾਕੀਆਂ ਖੁੱਲੀਆਂ ਚ।
ਸੈਲਫ ਮਾਰ ਦੇਣਾ, ਠੰਡੀ ਹੋ ਜੂ ਤੂੰ ਅੰਦਰ ਵੀ ਆ ਜਾ।
ਉਹ ਚਾਬੀ ਤਾਂ ਅੰਦਰ ਹੀ ਆ। ਲਓ ਵੀ ਮਿੱਤਰ, ਦੇਖਦੇ ਹਾਂ ਹੁਣ ਇਹਦਾ ਕੀ ਬਣਦਾ। ਲਓ ਜੀ, ਭਰਾ ਆਪਣੇ ਹੁਣ ਟਰਾਈ ਲੈਣ ਚੱਲੇ ਨੇ ਤੇ ਆਪਣੇ ਨੀਟੇ ਭਰਾ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਯਾਰ ਬਾਈ ਨੇ, ਆਪਾਂ ਧੰਨਵਾਦ ਕਰਦੇ ਹਾਂ ਬਾਈਆਂ ਦਾ।
Thank
ਤੇ
ਆ ਬੈਟਰੀ ਦੀ ਦਿੱਕਤ ਆ, ਇਹ ਬੈਟਰੀ ਦੀ ਗਲਤ ਧਰੀ ਹੋਈ ਹੈਗੀ। ਇੱਕ ਵਾਰੀ ਮੈਂ ਕਰੂ, ਉਦੋਂ ਮੁੜ ਕੇ ਅੱਧੀ ਸਲਫ
ਹੂੰ ਕੇਰਾ ਮਾੜਾ ਮੋਟਾ ਕਰਦੇ ਆ ਬਸ।
ਬਸ ਹੁਣ
ਬਾਕੀ ਹੁਣ ਇਹਨੂੰ ਦੱਬਾਂਗੇ ਗੱਡੀ ਨੂੰ ਬਾਈ। ਹੁਣ ਸਾਨੂੰ ਐ ਸਕਾਰਪੀਓ ਤਾਂ ਅਸੀਂ ਅੰਦਰ ਲਾਤੀ, ਮੈਂ ਉਹ ਨਹੀਂ ਚਲਾਉਂਦੇ ਹੁਣ।
ਇਹਨੂੰ ਚਲਾਓ ਬਈ। ਹੁਣ ਆਵਾਜ਼ ਦੇਖਣੀ ਜਾਂਦੀ ਕੱਲਾ ਕੱਲਾ ਏਸੀ ਓਕੇ।
ਬਾਕੀ ਏਸੀ ਦਾ ਤਾਂ ਬਹੁਤ ਵਧੀਆ ਸੀਗਾ ਪਹਿਲਾਂ ਹੀ। ਹਾਂ,
ਅੱਜ ਤੋਂ ਨੈਕਸਟ ਆਪਾਂ ਇਹਦਾ ਕਲੱਚ ਕਰਾਂਗੇ, ਕਲੱਚ ਸੈੱਟ ਪਾਵਾਂਗੇ ਗੇਅਰ ਲਾ ਕੇ ਇਹ ਤੋਂ ਅਗਲੀ ਹੈ ਜੀ।
ਥੋੜਾ ਥੋੜਾ ਜਿਹਾ ਕਰਨ ਵਾਲਾ ਹਜੇ ਵੀ।
ਕਲੱਚ ਇਹਦਾ ਪੁਰਾਣਾ ਨਾ ਜੀ, ਕਲੱਚ ਦਾ ਪਹਿਲਾਂ ਕਰਿਆ ਨਹੀਂ ਕਦੇ। ਇੱਕ ਵਾਰੀ ਪਾਵਾਂਗੇ ਹੱਥ ਨੂੰ ਵੀ ਕਿਹਦਾ ਪਿਕਅਪ ਵਾਲਾ ਮਸਲਾ ਓਕੇ ਕਰਤਾ, ਕਿਹਦਾ ਉੜਦੀ ਬਹੁਤ ਆ ਹੁਣ।
ਬਸ ਮੁੰਡੇ ਦੇਖਦੇ ਆ ਹੁਣ। ਮੈਨੂੰ ਨਹੀਂ ਆਖਿਆ ਨੂੰ ਗੱਡੀ ਖੜਾਉਣ ਨਾ ਦਿਓ, ਮੈਂ ਦੱਬੀ ਆ। ਕਾਲਾ ਧੂੰਆਂ ਦਾ ਇਹ ਬੰਦ ਨਹੀਂ ਹੋ ਜਾਂਦਾ।
ਇਹ ਮਾਰੂਗੀ ਮਾਰੂਗੀ ਜੀ ਕਿਉਂਕਿ।
ਹੂੰ ਜਿੱਦਾਂ ਕਿ ਆਪਾਂ ਬਾਈ ਦੇ ਦਫ਼ਤਰ 'ਚ ਆਏ ਆਂਗੇ ਹੁਣ, ਤੇ ਬਾਈ ਨੇ ਆਪਣੀ ਗੱਡੀ ਬਿਲਕੁਲ ਓਕੇ ਕਰਤੀ। ਤੇ ਇਹ ਬਾਈਆਂ ਦਾ ਦਫ਼ਤਰ ਹੈਗਾ। ਤੁਸੀਂ ਜ਼ਿਆਦਾਤਰ ਸਟੀਕਰ ਦੇਖੇ ਹੋਣਗੇ ਬਰਨਾਲੇ ਏਰੀਏ ਦੇ ਪਿੱਛੇ ਨਾ ਸਟੀਕਰ ਲੱਗੇ ਹੁੰਦੇ ਨੇ। ਨੀਟਾ ਵੀਰਾ ਤੇ ਕਾਲਾ ਵੀਰਾ ਦੋਨੇ ਮਿਲ ਕੇ ਕੰਮ ਕਰਦੇ ਨੇ ਉਰੇ। ਤੇ ਦਫ਼ਤਰ ਵਗੈਰਾ ਵੀ ਸੋਹਣਾ ਹੈਗਾ ਤੇ ਬਾਈਆਂ ਦਾ ਕੰਮ ਵੀ ਬਹੁਤ ਸੋਹਣਾ ਹੈਗਾ।
ਤੇ ਕਿਸੇ ਵੀ ਭਰਾ ਨੇ ਬਾਈ ਤੋਂ ਗੱਡੀ ਰਿਪੇਅਰ ਕਰਾਉਣੀ, ਉੱਪਰ ਨੰਬਰ ਆ ਰਿਹਾ ਹੈਗਾ, ਬਰਨਾਲਾ location ਆ ਗਈ, ਠੀਕ ਹੈ ਜੀ। ਤੇ ਬਰਨਾਲੇ ਦੇ ਵਿੱਚ ਐ ਮੰਨ ਕੇ ਚੱਲੋ ਆਪਣਾ ਧਨੌਲਾ ਰੋਡ ਤੋਂ ਜਦੋਂ I T ਚੌਂਕ ਤੋਂ ਅੰਦਰ ਹੁੰਦੇ ਆ ਨਾ, ਕੱਸੀ ਪੈਂਦੀ ਹੈਗੀ ਪ੍ਰੋਪਰ। ਮੈਂ ਇੱਥੋਂ ਬੈਠੇ ਬੈਠੇ ਇੱਕ location ਪਾ ਰਿਹਾ ਹੈਗਾ, ਤੁਸੀਂ ਡਿਸਕ੍ਰਿਪਸ਼ਨ 'ਤੇ ਜਾ ਕੇ ਉਹ location ਚੱਕ ਸਕਦੇ ਹੋਗੇ ਤੇ ਬਾਈਆਂ ਕੋਲ ਆ ਜਿਓ। ਬਾਕੀ ਨੰਬਰ ਬਣ ਜਾਂਦਾ, ਮੈਂ ਤੁਹਾਨੂੰ ਜਿਹੜਾ ਮੈਂਸ਼ਨ ਕੀਤਾ ਤੇ ਕਾਲ ਕਰ ਲਿਓ, ਤੇ ਨੌ ਤੋਂ ਛੇ ਵਜੇ ਤੱਕ ਹੀ ਭਰਾਵਾਂ ਨੂੰ ਕਾਲ ਕਰਿਓ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਉਸ ਤੋਂ ਬਾਅਦ ਆਪਾਂ ਕਾਲ ਨਹੀਂ ਪਿਕ ਕਰ ਸਕਦੇ। ਤੇ ਕੋਈ ਵੀ ਗੱਡੀ ਦਿੱਕਤ ਆਉਂਦੀ ਹੈ ਤੁਹਾਨੂੰ ਬਾਈ ਸੋਲਵ ਕਰਕੇ ਦੇਣਗੇ ਜੀ। ਇਹ ਆ ਬਾਈਆਂ ਦਾ ਕੰਮ ਕਾਰ ਵਧੀਆ, ਠੀਕ ਆ। ਹਰ ਪ੍ਰਕਾਰ ਦੇ ਇਲੈਕਟ੍ਰੋਨਿਕ ਮਸ਼ੀਨ ਵੀ ਲੱਗੀ ਹੋਈਆਂ ਬਾਈ ਕੋਲ। ਤੇ ਮਾਈਕ ਦੇ ਵਿੱਚ ਤੁਹਾਨੂੰ ਸ਼ਾਇਦ ਆਵਾਜ਼ ਸਹੀ ਆ ਰਹੀ ਹੋਵੇ। ਤੇ ਤੁਹਾਨੂੰ ਬਾਹਰੋਂ ਬਾਈਆਂ ਦਾ ਬੋਰਡ ਵੀ ਦਿਖਾ ਦਿੰਦੇ ਆ। ਆਉਣ ਦਾ ਤਰੀਕਾ ਵੀ ਬਹੁਤ ਸੌਖਾ ਗਾ ਬਾਈਆਂ ਕੋਲ। ਤੇ ਇੱਧਰ ਕੱਸੀ ਪੈਂਦੀ ਹੈਗੀ, ਤੇ ਇੱਧਰੋਂ ਆਪਣਾ ਪ੍ਰੇਮ ਨਗਰ ਵਾਲੀ ਸਾਈਡ ਤੋਂ ਬੰਦਾ ਆ ਸਕਦਾ ਗਾ। ਬਾਈਆਂ ਦਾ ਬਹੁਤ ਨਜਾਇਜ਼ ਸੋਹਣਾ ਕੰਮ ਹੈਗਾ। Punjab Motor ਕੀ ਫਰਕ ਲੱਗਿਆ ਹੁਣ?
ਓਕੇ ਰਿਪੋਰਟ ਪੂਰੀ।
ਗੱਡੀ ਉੱਡਦੀ ਵਧੀਆ ਹੁਣ?
ਦੂਜੇ ਗੇਅਰ ਬੰਦ ਬੁੰਦ ਨਹੀਂ ਹੁੰਦੀ।
ਕੇਰਾ ਮਾੜੀ ਮੋਟੀ ਦਾ ਚੱਲ ਚੌਦਾਂ ਸੀਸੀ ਆਊਗਾ ਬਾਈ,
ਪਹਿਲੇ ਗੇਅਰ 'ਚ ਥੋੜੀ ਹੈਗੀ ਆ ਦਿੱਕਤ, ਪਰ ਉਹ ਠੀਕ ਆ।
ਪਹਿਲਾਂ ਨਾਲ ਫਰਕ ਹੈਗਾ ਲਾਏ ਦਾ ਪੈਸਾ
ਪਹਿਲਾਂ ਨਾਲੋਂ ਤਾਂ ਬੜਾ ਨਜਾਇਜ਼ ਫਰਕ ਆ। ਉਹਦਾ ਕਹੇਗਾ ਜਹਾਜ਼ ਹੀ ਚਲਾ ਲਿਆ।
ਜਹਾਜ਼ ਚਲਾਉਣ ਵਾਲਾ ਕੰਮ ਹੀ ਆ।
ਇਹ ਸੱਚ ਸਟਾਰ ਕੀ
ਜਿੱਦਾਂ ਇਹ ਮੁੰਡਿਆਂ ਨੇ ਸਾਰਾ ਦੱਸਤਾ ਹੁਣ, ਕਹਿੰਦੇ ਜਮਾ ਓਕੇ ਦੀ ਰਿਪੋਰਟ ਆ ਗੱਡੀ ਆਪਣੀ। ਤੇ ਤੁਹਾਨੂੰ ਨੀਟੇ ਬਾਈ ਦੇ ਵੀ ਆਪਾਂ ਦਿਖਾਤਾ ਵੀ ਨੀਟਾ ਵੀਰਾ ਕਿਹੜਾ ਹੈਗਾ, ਕਾਲਾ ਵੀਰਾ ਇੱਕ ਹੋਰ ਹੈਗਾ ਇੱਥੇ, ਤੁਹਾਨੂੰ ਦੋਨਾਂ ਨੂੰ ਮਿਲਾ ਦਿੰਨੇ ਆਗੇ। ਨੰਬਰ ਜਿਹੜਾ ਮੈਂਸ਼ਨ ਹੋ ਰਿਹਾ, ਕਾਲ ਕਰਿਓ ਉਸ ਨੰਬਰ ਤੇ। ਤੇ ਕੋਈ ਵੀ ਗੱਡੀ ਦੀ ਦਿੱਕਤ ਆ, ਜਿੱਦਾਂ ਦੀ ਮਰਜ਼ੀ ਹੋਵੇ, ਬਾਈ ਸਾਰੇ ਓਕੇ ਕਰ ਦਿੰਦੇ ਨੇ ਉਰੇ।
ਉਹ ਜਿਹੜੀ ਤੇ ਦੁਕਾਨ 'ਚ ਡਿੱਗੀ ਜੀ ਨਹੀਂ ਹੁੰਦੀ।
ਲਓ ਜੀ, ਬੁਲਟ ਕਿੰਗ ਬਰਨਾਲੇ ਵਾਲੇ ਨੇ ਬਾਈ ਨੇ ਹੋਟਲ ਕਰਿਆ ਹੈਗਾ, ਠੀਕ ਆ ਜੀ। ਪਿੰਡ ਕਿਹੜਾ ਸੀ ਇਹ?
ਚੀਮੀ।
ਚੀਮੀ ਬਾਈ, ਸੁਨਾਮ ਵਾਲੀ ਸਾਈਡ ਚੀਮੀ ਪਿੰਡ ਬਾਈ ਨੇ ਕੰਮ ਕਰ ਲਿਆ। ਬਹੁਤ ਵਧੀਆ ਸਮੋਸੇ ਬਣਾਉਂਦਾ ਹੈਗਾ। ਤੇ ਇੱਧਰ ਜੇ ਇੱਧਰ ਦਾਲ ਵੀ ਧਰੀ ਹੋਈ ਹੈਗੀ। ਦੇਖੋ ਜੀ ਹੋਟਲ ਦਾ ਨਾਮ। ਬਾਈ ਪੂਰਾ ਸੋਹਣਾ ਕੰਮ ਕਰਨ ਲੱਗ ਗਿਆ ਇਹ। ਇਹਨੇ ਬੁਲਟਾਂ ਦਾ ਕੰਮ ਛੱਡਤਾ ਜੀ ਹੁਣ। ਤੇ ਹਾਂ, ਤੇ ਆ ਬਾਈ ਦਾ ਪਾਰਟਨਰ ਹੈਗਾ, ਹੁਣ ਦੋਨੇ ਮਿਲ ਕੇ ਹੁਣ।
ਛੱਡਿਆ ਨਹੀਂ ਹੈਗਾ ਬਾਈ, ਚੌੜ ਕਰਦਾ। ਇਹ ਬਾਈ ਮੇਰੀ ਪਾਰਟਨਰਸ਼ਿਪ ਚੱਲਦੀ ਹੈ।
ਹਾਂ, ਉਧਰ ਬੁਲਟ ਵਾਲੇ ਜੀ ਭਾਂਡੇ ਭਾਂਡੇ ਮਾਂਜਣ ਵਾਲੇ ਪਏ ਆ ਜੀ ਇੱਧਰ।
ਇੱਧਰ ਸਬਜ਼ੀ ਦੇਖੋ ਸਰ, ਸਬਜ਼ੀ
ਵੇਖ ਹੁਣ ਸਬਜ਼ੀ ਲੱਗਿਆ ਪਿਆ ਬਣਾਉਣ। ਸਾਨੂੰ ਬਹੁਤ ਖੁਸ਼ੀ ਹੋਈ, ਸਾਡਾ ਭਰਾ ਕਿਸੇ ਲੇਖੇ ਲੱਗਿਆ, ਕੰਮ ਲੱਗਿਆ, ਵਿਹਲੇ ਹੀ ਸੀ ਸਾਰਾ ਦਿਨ ਜਾਣ ਖਾਣ ਨੂੰ। ਠੀਕ ਹੈ ਜੀ। ਗਾਹਕ ਤੇ ਗਾਹਕ ਦੇਖੋ ਜੀ, ਗਾਹਕ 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 ਹੀ ਗਾਹਕ, ਇੱਕ ਮੈਂ ਗਾਹਕ।
ਗਾਹਕ ਪੂਰਾ।
ਚੱਕੋ ਜੀ ਬਾਈ ਜੀ, ਉਹ ਮੇਰੇ ਵੀ ਉਹ ਕਰੋ ਜੀ, ਤੁਸੀਂ ਕੰਮ ਕਰੋ ਨਾ ਹੁਣ ਤੁਸੀਂ।
ਦੇਖੋ ਸੌਸ ਪਾਉਣੀ ਆ।
ਹਾਂ, ਮੈਨੂੰ ਦੋ ਚਟਨੀ ਵਾਲੇ ਦੇ ਦਿਓ ਜੀ ਵਧੀਆ ਜੀ।
ਸਬਜ਼ੀ ਵਾਲੇ ਸਾਨੂੰ ਇੱਕ ਇੱਕ ਸਬਜ਼ੀ ਨਾਲ ਇਹਨੂੰ ਦੋ ਦੇ ਦਿਓ।
ਲਓ ਜੀ, ਐਂ ਪਤਾ ਜੀ ਬਣਾ ਇੱਕ ਐਕਸਟਰਾ ਕਈ ਵਾਰ ਲਈ ਨਾ ਲਈਏ। ਸਮੋਸੇ ਬਣਾਉਣ ਲੱਗ ਗਏ ਬਾਈ ਜੀ। ਪਹਿਲੇ ਨੰਬਰ ਤੇ ਤਾਂ ਆਪਾਂ ਮਾਈਕ ਨਹੀਂ ਲਾਇਆ ਹੋਇਆ, ਆਵਾਜ਼ਾਂ ਤੁਹਾਨੂੰ ਸੜਕ ਤੇ ਆਉਣਗੀਆਂ ਕਿਉਂਕਿ ਆਪਾਂ ਮੇਨ ਰੋਡ ਦੇ ਕੋਲ ਆਂਗੇ। ਦੂਜੇ ਨੰਬਰ ਦੀ ਗੱਲ, ਆਹ ਬੁਲਟ ਲੈਤਾ ਸੀ ਆਪਾਂ ਦੋ ਹਜ਼ਾਰ ਗਿਆਰਾਂ ਮਾਡਲ, ਸਾਰਾ ਆਲ ਓਰੀਜਨਲ, ਠੀਕ ਆ, ਪੂਰਾ ਸਾਰਾ ਓਰੀਜਨਲ ਆ ਬਾਈ, ਚੱਲਿਆ ਹੋਇਆ ਵੀ ਅਠਾਰਾਂ ਕੁ ਹਜ਼ਾਰ ਹੀ ਓਰੀਜਨਲ। ਤੇ ਆਪਣਾ ਭਰਾ ਪਾਸੇ ਗੱਲ ਕਰ ਰਹੇ ਨੇਗੇ ਵੀ ਲੈਣਾ ਕਿ ਕਿਵੇਂ ਕਰਨਾ। ਪਹਿਲਾਂ ਮੈਂ ਗੱਡੀ 'ਚ ਬਹਿਣਾ ਤੇ ਆਵਾਜ਼ਾਂ ਵਾਲੀਆਂ ਆ ਰਹੀਆਂ ਬਾਹਰ, ਗੱਡੀ 'ਚ ਬਹਿ ਕੇ ਗੱਲ ਕਰਦੇ ਆ ਇੱਕ ਮਿੰਟ। ਹਾਂ ਹੁਣ ਠੀਕ ਆ, ਏਸੀ ਚਲਾ ਲਈਏ ਗੱਡੀ ਦਾ।
ਹੋ ਹੋ ਬਾਈ, ਬਾਹਰ ਤਾਂ ਬੜੀ ਗਰਮੀ ਆ ਓਏ, ਦੋ ਮਿੰਟ ਨਹੀਂ ਝੱਲੀ ਗਈ ਗਰਮੀ। ਹੁਣ ਸਾਡੇ ਬੰਦੇ ਦਾ ਡਿਸੀਜਨ ਕੀ ਚੱਲ ਰਿਹਾ ਹੈਗਾ? ਤੇ ਇਹ ਬੁਲਟ ਲੈਤਾ ਸੀ ਆਪਾਂ ਦੋ ਹਜ਼ਾਰ ਗਿਆਰਾਂ ਮਾਡਲ ਆ, ਜਿਹੜਾ ਵੀਡੀਓ ਦਿਖਾਇਆ ਤੁਹਾਨੂੰ, ਸਾਰਾ ਓਰੀਜਨਲ ਇੱਥੇ ਹੀ ਖੜਾ ਹਜੇ ਤੱਕ। ਨਾਲ ਦਾ ਮੁੰਡਾ ਕਹਿੰਦਾ ਕਹਿੰਦਾ ਮੈਂ ਲੈ ਕੇ ਜਾਣਾ ਹੈਗਾ। ਮੈਨੂੰ ਲੱਗਦਾ ਹੋ ਗਿਆ ਡਿਸੀਜਨ ਇਹਨਾਂ ਦਾ, ਉਹ ਲੈ ਕੇ ਜਾਊਗਾ ਬੁਲਟ। ਮੰਨ ਗਿਆ। ਓਹੋ, ਟਾਕੀਆਂ ਖੋਲਦੀਆਂ। ਹੋ ਗਿਆ ਡਿਸੀਜਨ ਫਾਈਨਲ ਹੋ ਗਿਆ
ਹਾਂ, ਉਹ ਸਮਾਨ ਤੇ ਕੱਢ ਕੇ ਫੜਾਇਆ ਸੱਟ ਪਰ।
ਜੀ। ਹੁਣ ਫਿਰ ਆਪਾਂ ਬਸ ਬਸ ਜੀ, ਹੋ ਗਿਆ ਡਿਸੀਜਨ।
ਕਿ ਸਾਤੋਂ ਰਸਤੇ 'ਚ ਕਿਸੇ ਨੇ ਮੋਟੇ ਮੋਟਰ ਨਾਲ
ਆਹ ਬੁਲਟ ਹੈਗਾ, ਇਹ ਉਹ ਮੁੰਡੇ ਨੇ ਖੋਲਿਆ, ਉਹਨੇ ਖੋਲਿਆ ਇਹ ਬੁਲਟ।
ਜਿਹਦੇ ਤੇ ਲੜਾਈ ਹੋਈ ਹੈ,
ਹੁਣ ਆਪਣੇ ਹੱਥ ਕੁਛ ਨਹੀਂ ਹੈ।
ਬੁਲਟ ਕਿੰਗ ਵਾਲਾ ਗੁੱਸੇ ਹੋਇਆ ਪਿਆ।
ਲੈ ਫੜਾ ਪੁੱਤ, ਕੀ ਸਮਾਨ ਫੜਾਉਣਾ, ਆਪਾਂ ਚੱਲੀਏ।
ਸਮਾਨ ਤਾਂ ਫੜਾ ਦੇ ਉਹਨੂੰ। ਹਾਂ,
ਫੜਾ ਪੁੱਤ, ਚੱਲੀਏ, ਬਾਹਲੇ ਲੇਟ ਹੋਈ ਜਾਂਦੇ ਆ।
ਉਧਰ ਮੋਟਰ ਦਾ ਮੋਟਰ ਟੰਗਿਆ ਯਾਰ ਆਪਣਾ।
ਹੋਰ ਯਾਰ
ਚਾਬੀ ਦੇ ਉਹਨੂੰ।
ਚੱਲ ਚੱਲੀਏ, ਜਿਹੜੇ ਕੰਮ ਆਏ ਸੀ ਕੰਮ ਬਸ ਹੁਣ ਫੇਲ ਵਾਂਗੂ ਹੀ ਹੋ ਗਿਆ। ਮੈਂ ਬੁਲਟ ਮੁੰਡੇ ਨੇ ਰੱਖ ਲਿਆ, ਬੁਲਟ ਲੈਤਾ ਸੀ ਹਜੇ ਤੜਕੇ, ਘੱਟੋ ਘੱਟ ਸਾਡੇ ਚਾਰ ਪੰਜ ਘੰਟੇ ਖਰਾਬ ਹੋ ਗਏ ਫਾਲਤੂ ਦੇ।
ਸਾਰਾ ਦਿਨ ਫੁੱਟ ਗਿਆ ਭਾਣਾ ਨਿਕੜਾ ਪਰ। ਉਹ ਚਾਬੀ,
ਇਸੀ ਕਾਪੀ ਤਾਂ ਦੇ ਦੇ, ਉਹ ਤਾਂ ਮੇਰੇ ਲਵੀ ਆ।
ਚਾਬੀ ਮੋਟਰ ਦੀ
ਜੇ ਯਾਰ ਮੈਂ ਤੈਨੂੰ ਦੱਸਤਾ, ਬਸ ਇੰਜਣ ਕਹਣੇ ਦੇਖ ਲੈਣ ਤੈਨੂੰ ਗੱਲਾਂ, ਠੀਕ ਆ?
ਆਰਸੀ ਦੇਤੀ
ਤੈਨੂੰ ਹੱਥ ਨੇ ਮੋਟਰਸਾਈਕਲ ਨਹੀਂ ਦੀ ਭੇਜਦਾ ਕਰ ਦੂੰ।
ਦੋ ਲੱਖ ਦਾ ਬਾਈ ਨੂੰ ਵੇਚਤਾ ਆਪਾਂ ਹਨਾ, ਦੋ ਲੱਖ ਦਾ
ਆਪੀ ਛੱਡੀ ਪਰ ਬਲੌਗ ਬਣ ਰਿਹਾ।
ਮੈਂ ਨਹੀਂ ਛੱਡ ਗਿਆ ਉਹਨਾਂ ਨੂੰ, ਇਹ ਤਾਂ ਉਹ ਛੱਡ ਕੇ ਜਾਊਗਾ ਜਵਾ ਕੇ ਸਾਡਾ,
ਕੌਣ? ਤੂੰ ਹੀ ਛੱਡ ਕੇ ਜਾਈਂ। ਆ ਬਲੌਗ ਬੜਾ ਬਣ ਰਿਹਾ, ਦੱਸ ਮਾੜਾ ਜਿਹਾ।
ਬਣ ਰਿਹਾ, ਮੈਂ ਦੱਸਤਾ ਪਾਇਆ
ਮੈਂ ਛੱਡ ਆਊਂਗਾ।
ਆ ਵੀਰੇ ਨੇ ਮੋਟਰਸਾਈਕਲ ਬਾਈ ਸਾਡਾ ਦੱਬ ਲਿਆ।
ਵੀ ਬੁਲਟ ਲੈ ਲਿਆ ਆਪਾਂ। ਬਾਈ ਨੇ ਫੋਟੋ ਨਹੀਂ ਕਰਾਈ ਹਨਾ, ਬੁਲਟ ਦਿੰਦੇ ਸੀ ਯਾਰ,
ਆ ਬਾਈ ਇਹ ਲੌਂਗੋਵਾਲ ਤੋਂ ਹੈ ਆਪਣਾ ਭਰਾ, ਪਰ ਇਹ ਮੋਟਰਸਾਈਕਲ ਤੋਂ ਖੋਹ ਲਿਆ।
ਖੋਲਿਆ ਕਿ ਵੇਚਤਾ ਐ ਕਹਦੇ ਕਹਦੇ ਐ ਇੱਜ਼ਤ ਜੀ ਬਣ ਜੂ ਕਹਿੰਦੇ।
ਖੋਤਾ ਖੋ ਖੋਇਆ ਖੋਇਆ ਖੋਇਆਗਾ। ਨਾ ਨਾ ਖੋਇਆਗਾ। ਹਲੇ ਬਲੌਗ ਦੇਖ ਲਈ ਹੁਣ ਤੁਸੀਂ।
ਲੈ ਬਾਈ ਚੰਗਾ,
ਆ ਦੇਖੋ ਵੀਰੇ, ਇਹ ਮੁੰਡਾ ਗਾ, ਇਹ ਆਪਣਾ ਭਰਾ ਹੀ ਆ ਛੋਟਾ। ਇਹਨੇ ਹੱਥ ਮੋਟਰਸਾਈਕਲ ਬਹੁਤ ਧੱਕੇ ਨਾਲ ਖੋਇਆ ਗਿਆ, ਇਹਦੇ ਪਸੰਦ ਆ ਗਿਆ।
ਲੈ ਬਾਈ।
ਇਹ ਹੁਣ ਚਾਬੀ ਦੇ ਰਿਹਾ।
ਚੱਲ ਠੀਕ ਆ, ਚੌੜ ਕਰਦੇ ਆ।
ਉਹ ਨਹੀਂ, ਚੌੜ ਕਰ, ਉਹ ਚੌੜ ਕਰ,
ਉਹ ਕੈਮਰਾ ਬੰਦ ਆ, ਰਿਕਾਰਡਿੰਗ ਤਾਂ ਔਨ ਨਹੀਂ ਕਰੀ, ਰਿਕਾਰਡਿੰਗ ਤਾਂ ਹੁਣ ਔਨ ਕਰੀ।